Ludhiana ਪਹੁੰਚੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ HS Hanspal ਅਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਰਾਮ ਮੰਦਰ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਰਾਜਨੀਤੀ ਕਰ ਰਹੀ ਹੈ। ਇਸ ਮੌਕੇ ਤੇ ਉਹਨਾਂ ਨੇ ਕਈ ਹੋਰ ਸਵਾਲਾਂ ਦੇ ਵੀ ਜਵਾਬ ਦਿੱਤੇ।
ਸਰ, ਅ, ਇਸ ਵੇਲੇ ਰਾਮ ਅ, ਮੰਦਰ ਨੂੰ ਲੈ ਕੇ ਬੜੀ ਸਿਆਸਤ ਚੱਲ ਰਹੀ ਹੈ, ਕਾਂਗਰਸ ਬਾਈਕਾਟ ਕਰ ਗਈ ਹੈ। ਤੁਸੀਂ ਕਾਂਗਰਸ ਵਿੱਚ ਕਾਫੀ ਇੱਕ ਲੰਬਾ ਸਮਾਂ ਬਿਤਾਇਆ ਵਾ, ਲੱਗਦਾ ਵਾ ਕਿ ਇਹ ਕਿ ਕਾਂਗਰਸ ਪਾਰਟੀਆਂ ਪਾਰਟੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ?
ਨਹੀਂ, ਮੈਂ ਨਹੀਂ, ਮੇਰੀ ਗੱਲ ਤੁਸੀਂ ਸੁਣ ਲਓ।
ਧਰਮ ਤਾਂ ਸਭ ਦਾ ਸਾਂਝਾ ਹੁੰਦਾ ਵਾ।
ਰਾਮ ਜੀ ਦਾ ਮੰਦਿਰ ਜ਼ਰੂਰ ਬਣਨਾ ਚਾਹੀਦਾ ਹੈ। ਉਹਨਾਂ ਦੀ ਜਿੰਨੀ ਮਹਾਨਤਾ ਹੈ, ਜਿੰਨਾ ਉਹਦੇ ਵਾਸਤੇ ਵਖਿਆਨ ਕਰ ਲਿਆ ਜਾਏ ਉਹ ਥੋੜ੍ਹਾ ਹੈ, ਪਰ ਉਹਦਾ ਸਿਆਸੀਕਰਨ ਨਹੀਂ ਕਰਨਾ ਚਾਹੀਦਾ। ਦੋਨਾਂ ਪਾਰਟੀਆਂ ਨੂੰ ਮੇਰੀ ਅਪੀਲ ਹੈ। ਰਾਮ ਜੀ ਦਾ ਤੇ ਸਾਰਾ ਸਾਰੇ ਸ੍ਰਿਸ਼ਟੀ 'ਚ ਰਮੇ ਹੋਏ ਨੇ, ਉਹਨਾਂ ਦਾ ਕੋਈ ਜਵਾਬ ਨਹੀਂ ਹੈ। ਗੁਰਬਾਣੀ ਵਿੱਚ ਰਾਮ ਜੀ ਦਾ, ਰਾਮਚੰਦਰ ਜੀ ਮਹਾਰਾਜ ਜੀ ਦਾ ਜਗ੍ਹਾ ਜਗ੍ਹਾ ਜ਼ਿਕਰ ਹੈ, ਜਗ੍ਹਾ ਜਗ੍ਹਾ ਜ਼ਿਕਰ ਹੈ, ਲੇਕਿਨ ਸਿਆਸੀਕਰਨ ਨਹੀਂ ਹੋਣਾ ਚਾਹੀਦਾ।
ਸਰ, ਤੁਹਾਨੂੰ ਲੱਗਦਾ ਵਾ ਕਿ ਦੋਨੋਂ ਪਾਰਟੀ ਸਿਆਸੀਕਰਨ ਕਰ ਰਹੀਆਂ?
ਤੁਹਾਨੂੰ ਕੀ ਦੱਸਦਾ ਨਹੀਂ ਕਰ ਰਹੀਆਂ?
ਕਿਸ ਤਰੀਕੇ ਨਾਲ ਸਰ?
ਜੀ, ਉਹਦਾ ਵੇਰਵਾ ਨਾ ਪੁੱਛੋ। ਸਿਆਸੀਕਰਨ ਤੇ ਅੱਗੇ ਚੌਵੀ ਦੇ ਇਲੈਕਸ਼ਨ ਆ ਰਹੇ ਨੇ ਤਾਂ ਉਹ ਸਿਆਸੀਕਰਨ ਨਹੀਂ ਹੋ ਰਿਹਾ, ਹੋਰ ਕੀ ਹੋ ਰਿਹਾ?
ਕਿਤੇ ਸਰ ਇਹ ਤਾਂ ਨਹੀਂ ਕਿ ਚੌਵੀ ਦੇ ਇਲੈਕਸ਼ਨਾਂ ਨੂੰ ਲੈ ਕੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ?
ਚੌਵੀ ਦਾ ਹੁਣ ਇਲੈਕਸ਼ਨ ਸਾਹਮਣੇ ਹੈਗਾ ਹੀ ਹੈ, ਪਰ ਮੈਂ ਚਾਹਾਂਗਾ ਕਿ ਰਾਮ ਜੀ ਰਾਜ ਦਾ ਮੰਦਿਰ ਵੀ ਕੰਪਲੀਟ ਨਹੀਂ ਹੋਇਆ, ਉਸ ਨੂੰ ਮੰਦਿਰ ਨੂੰ ਕੰਪਲੀਟ ਕੀਤਾ ਜਾਏ, ਵਧੀਆ ਕੀਤਾ ਜਾਏ, ਦੁਨੀਆ ਤੋਂ ਸਭ ਤੋਂ ਵਧੀਆ ਬਣਾਇਆ ਜਾਵੇ। ਇਹ ਬਹੁਤ ਜਿੰਨ- ਇਹ ਜਿੰਨੀ ਰਾਮਚੰਦਰ ਮਹਾਰਾਜ ਦੀ ਪੂਜਾ ਹੈ, ਜਿੰਨਾ ਉਹਨਾਂ ਦਾ ਮਾਨਤਾ ਹੈ, ਉਹਦੇ ਵਾਸਤੇ ਤੇ ਇਹ ਕੁਝ ਵੀ ਨਹੀਂ ਹੋ ਰਿਹਾ, ਹੋਰ ਬਹੁਤ ਕੁਝ ਹੋਣਾ ਚਾਹੀਦਾ।
ਸਰ, ਕੁਝ ਅਫਵਾਹਾਂ ਉੜੀਆਂ ਨੇ, ਸ਼ੰਕਰਾਚਾਰਯ ਵੀ ਨਾਰਾਜ਼ ਨੇ। ਜਿਹੜੀ ਸਥਾਪਨਾ ਹੈ, ਉਹ ਕਹਿ ਰਹੇ ਨੇ ਕਿ ਇਹ ਹਜੇ ਜਿੱਦਾਂ ਤੁਸੀਂ ਕਿਹਾ ਪੂਰਨ ਰੂਪ ਤੋਂ ਬਣਿਆ ਨਹੀਂ ਹੈ।
ਮੈਂ ਉਹਦੇ ਨਾ ਹੀ ਕਮੈਂਟ ਕਰਨਾ ਚੰਗਾ ਹੈ।
ਠੀਕ ਹੈ।
ਸਰ, ਆਮ ਆਦਮੀ ਪਾਰਟੀ ਇਹ ਦੇ ਵੀ ਕਿਤੇ ਨਾ ਕਿਤੇ ਜਿਹੜੇ ਹੈਗੇ ਨੇ, ਉਹ ਵੀ ਅਹ, ਆਨਾਕਾਨੀ ਕਰ ਰਹੇ ਨੇ ਜਾਣ ਤੋਂ।
ਅਜੇ ਉਹਨਾਂ ਨੇ ਫੈਸਲਾ ਨਹੀਂ ਕੀਤਾ, ਅਜੇ ਫੈਸਲਾ ਨਹੀਂ ਕੀਤਾ ਜਾਣਾ।
ਸਰ, ਤੁਹਾਡਾ ਕੀ ਕਹਿਣਾ ਹੈ ਕਿ ਜਾਣਾ ਚਾਹੀਦਾ?
ਮੈਨੂੰ ਤੇ ਕੋਈ ਹਰਜ ਨਹੀਂ ਜਾਣਦਾ, ਮੈਨੂੰ ਕੋਈ ਹਰਜ ਨਹੀਂ ਜਾਣਦਾ।
ਤੁਹਾਨੂੰ ਇਨਵੀਟੇਸ਼ਨ ਆਊਗਾ, ਤੁਸੀਂ ਜਾਓਗੇ ਜਾਂ ਇਸ ਤਰ੍ਹਾਂ ਸੇ ਵੀ ਇਨਵੀਟੇਸ਼ਨ ਜ਼ਰੂਰੀ ਹੈ?
ਨੈਚੁਰਲੀ ਹੈ, ਉਹ ਤੇ ਉਸ ਦਿਨ ਭੀੜ ਹੀ ਹੋਣੀ ਹੈ, ਤੁਸੀਂ ਜਾ ਕੇ ਆਪਣੇ ਪੈਰ ਹੀ ਮਿਧਵਾਣੇ ਨੇ, ਉਹਦਾ ਫਾਇਦਾ ਤਾਂ ਕੋਈ ਹੈ ਨਹੀਂ। ਅੱਗੇ ਪਿੱਛੇ ਜਾਵਾਂਗੇ, ਜ਼ਰੂਰ ਜਾਵਾਂਗੇ ਅੱਗੇ ਪਿੱਛੇ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।